ਖੁਸ਼ੀ ਤਾਂ ਬਹੁਤ ਜ਼ਿਆਦਾ ਭਾਜੀ ਹੋ ਰਹੀ ਹੈ, ਐਡਾ ਵੱਡਾ ਬੱਚੇ ਨੂੰ ਅਵਾਰਡ ਮਿਲ ਰਿਹਾ, ਖੇਲ ਰਤਨ ਅਵਾਰਡ, ਮੇਜਰ ਧਿਆਨ ਚੰਦ ਦਾ ਅਵਾਰਡ ਜਿਹੜਾ ਬਹੁਤ ਵੱਡਾ ਅਵਾਰਡ ਆ, ਤੇ ਇਸ ਕਰਕੇ ਸਾਨੂੰ ਤੇ ਬਹੁਤ ਖੁਸ਼ੀ ਆ, ਸਾਡੇ ਮਾਂ-ਬਾਪ ਨੂੰ, ਉਹਦੇ ਮਾਂ-ਬਾਪ ਨੂੰ ਬਹੁਤ ਖੁਸ਼ੀ, ਪਿੰਡ ਵਾਸੀਆਂ ਨੂੰ ਇੰਨੀ ਖੁਸ਼ੀ ਆ ਵੀ ਬੱਚੇ ਨੂੰ ਜਿਹੜਾ ਵਾ ਖੇਲ ਰਤਨ ਅਵਾਰਡ ਮਿਲ ਰਿਹਾ। ਇਹ ਹਰ ਕਿਸੇ ਨੂੰ ਨਹੀਂ ਮਿਲਦਾ, ਬੜੀ ਕਰਮਾਂ ਵਾਲਾ ਕੋਈ ਬੱਚਾ, ਕਿਸਮਤ ਹੋਊ ਤੇ ਫੇਰ ਹੀ ਖੇਲ ਰਤਨ ਜਿਹੜਾ ਅਵਾਰਡ ਪ੍ਰਾਪਤ ਕਰ ਸਕਦਾ।
ਜੇ ਗੱਲ ਕਰੀਏ ਹਰਮਨਪ੍ਰੀਤ ਦੀ, ਤਾਂ ਹਰਮਨਪ੍ਰੀਤ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ, ਕਿੰਨਾ ਕੁ ਮਾਣ ਸਨਮਾਨ ਜਿਹੜਾ ਵਾ ਮਿਲਦਾ?
ਪਿੰਡ ਦੇ ਵਿੱਚ ਤੁਹਾਨੂੰ ਪਤਾ ਪਿੰਡ ਦੇ ਵਿੱਚੋਂ ਲੈਵਲ 'ਚ ਐਸੇ ਵੱਡੇ ਲੈਵਲ ਤੇ ਪਹੁੰਚਣਾ ਤੇ ਬਹੁਤ ਔਖਾ ਵਾ, ਪਰ ਫਿਰ ਵੀ ਸਾਡੇ ਬੱਚੇ ਨੇ ਆਪਣੀ ਮਿਹਨਤ ਜਿਹੜੀ ਜਾਰੀ ਰੱਖੀ, ਬਹੁਤ ਹਾਰਡ ਮਿਹਨਤ ਕੀਤੀ, ਇਸ ਕਰਕੇ ਸਾਡੇ ਬੱਚੇ ਨੂੰ ਜਿਹੜਾ ਵਾ ਖੇਲ ਰਤਨ ਅਵਾਰਡ ਮਿਲ ਰਿਹਾ ਤੇ ਸਾਨੂੰ ਬਹੁਤ ਖੁਸ਼ੀ।
ਜੇ ਗੱਲ ਕਰੀਏ ਹਾਕੀ ਟੀਮ ਦੀ, ਤੇ ਦੋ ਵਾਰ ਓਲੰਪਿਕ ਦੇ ਵਿੱਚੋਂ ਬ੍ਰਾਊਨ ਮੈਡਲ ਜਿੱਤਿਆ ਵਾ, ਅਰਜੁਨ ਪੁਰਸਕਾਰ ਦੇ ਨਾਲ ਵੀ ਨਵਾਜਿਆ ਗਿਆ, ਹੁਣ ਖੇਲ ਰਤਨ ਅਵਾਰਡ ਦੇ ਨਾਲ ਜਿਹੜਾ ਨਵਾਜਿਆ ਜਾ ਰਿਹਾ ਵਾ ਹਰਮਨਪ੍ਰੀਤ ਨੂੰ, ਤਾਂ ਮਾਂ ਪਿਓ ਦਾ ਕਿੰਨਾ ਕੁ ਮਾਣ ਸਨਮਾਨ ਜਿਹੜਾ ਵਾ ਉਹ ਵੱਧਦਾ ਵਾ ਇਸ ਚੀਜ਼ ਦਾ?
ਜਦੋਂ ਅਰਜਨ ਅਵਾਰਡ ਮਿਲਿਆ ਉਦੋਂ ਵੀ ਬੜੀ ਮਾਣ ਵਾਲੀ ਗੱਲ ਸੀ, ਤੇ ਹੁਣ ਉਸ ਤੋਂ ਵੱਧ ਤੇ ਹੋਰ ਮਾਣ ਵਾਲੀ ਗੱਲ ਹੋ ਗਈ ਕਿ ਬੱਚੇ ਨੂੰ ਜਿਹੜਾ ਖੇਲ ਰਤਨ ਅਵਾਰਡ ਮਿਲ ਰਿਹਾ, ਤੇ ਅਸੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੇ, ਸਾਡਾ ਬੱਚਾ ਜਿਹੜਾ ਵਾ ਕਿੰਨੇ ਲੈਵਲ ਤੇ ਸਾਡਾ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ, ਪੂਰੇ ਪੰਜਾਬ, ਪੂਰੇ ਵਰਲਡ 'ਚ ਛਾਇਆ, ਤੇ ਖੁਸ਼ੀ ਵਾਲੀ ਗੱਲ।
ਨੌਜਵਾਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਨੂੰ ਇਹੀ ਕਹਿੰਦੇ ਵੀ ਹਰ ਇੱਕ ਬੱਚਾ ਜਿਹੜਾ ਵਾ ਆਪਣੀ ਪੜ੍ਹਾਈ ਕਰਨ, ਮਿਹਨਤ ਕਰਨ, ਮਿਹਨਤ ਕਰਕੇ ਆਪਣਾ ਜਿਹੜਾ ਵਾ ਪ੍ਰਾਊਡ ਆਫ ਫੀਲ ਕਰਨ।
ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਰਜਵਿੰਦਰ ਕੌਰ।